ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlog ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਮਿਰਚ ਦਾ ਅਚਾਰ ਬਣਾ ਰਹੇ ਹਾਂ। ਇਹ ਆਪਾਂ 1 ਕਿਲੋ ਮਿਰਚਾਂ ਲਈਆਂ। ਇਹ ਮਿਰਚਾਂ ਜਿਹੜੀਆਂ ਵੱਡੇ ਵਾਲੀਆਂ ਮਿਰਚਾਂ, ਇਹ 1 ਕਿਲੋ ਮਿਰਚਾਂ ਲਈਆਂ। ਇਹਨਾਂ ਨੂੰ ਆਪਾਂ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ ਤੇ ਇਹ ਆਪਾਂ ਸਮਾਨ ਲਿਆ ਇਹਨਾਂ ਦੇ ਲਈ। ਇਹਦੇ ਵਿੱਚ ਆਪਾਂ ਪਾਵਾਂਗੇ ਸੌਂਫ, ਇਹ ਸਾਬਤਾ ਧਨੀਆ ਆਪਣੇ ਕੋਲੇ, ਇਹ ਜੀਰਾ ਤੇ ਇਹ ਰਾਈ। ਇਹਦੇ ਵਿੱਚ ਆਪਣਾ ਸਰੋਂ ਦਾ ਤੇਲ ਤੇ ਇਹ ਆਪਣੇ ਕੋਲੇ ਚਿੱਟਾ ਸਿਰਕਾ। ਇਹ ਸਮਾਨ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਮਿਰਚਾਂ ਨੂੰ ਜਿਹੜੇ ਉਹ ਡੁੰਗ ਲਾਂਗੇ, ਜਿਹੜੀਆਂ ਇਹਨਾਂ ਦੀਆਂ ਇਹ ਕੁੰਡੀਆਂ ਇਹ ਆਪਾਂ ਅਲੱਗ ਕਰ ਲਾਂਗੇ ਤੇ ਚੀਰ ਵਿੱਚ ਪਾ ਦਾਂਗੇ ਇਹਨਾਂ ਦੇ। ਫਿਰ ਆਪਾਂ ਬਾਅਦ ਚ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਸ ਤਰ੍ਹਾਂ ਜਿਹੜਾ ਉਹ ਅਚਾਰ ਬਣਾਉਂਦੇ ਆ। ਇਸ ਤਰ੍ਹਾਂ ਆਪਾਂ ਇਹਨਾਂ ਦੀਆਂ ਜਿਹੜੀਆਂ ਕੁੰਡੀਆਂ ਉਹ ਲਾਹ ਲੈਣੀਆਂ ਤੇ ਇਹਨਾਂ ਦੇ ਵਿੱਚ ਆਪਾਂ ਜਿਹੜੇ ਚੀਰ ਪਾ ਲੈਣੇ ਆ ਇਸ ਤਰ੍ਹਾਂ, ਤਾਂ ਕਿ ਜਿਹੜਾ ਮਸਾਲਾ ਉਹ ਸਾਰਾ ਇਹਨਾਂ ਦੇ ਵਿੱਚ ਨੂਣ, ਹਲਦੀ, ਤੇਲ ਸਭ ਕੁਝ ਉਹ ਮਿਰਚ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਚਲਿਆ ਜਾਵੇ। ਇਸ ਤਰ੍ਹਾਂ ਆਪਾਂ ਜਿਹੜੇ ਸਾਰੀਆਂ ਮਿਰਚਾਂ ਦੇ ਉੱਤੋਂ ਕੁੰਡੀਆਂ ਜਿਹੜੀਆਂ ਉਹ ਲਾਹ ਲੈਣੀਆਂ। ਇਹਨਾਂ ਨੂੰ ਆਪਾਂ ਧੋਣ ਤੋਂ, ਸੁਕਾਉਣ ਤੋਂ ਬਾਅਦ ਫੇਰ ਜਿਹੜੀਆਂ ਇਹ ਕੁੰਡੀਆਂ ਉਹ ਫੇਰ ਆਪਾਂ ਲਾਹੁਣੀਆਂ, ਕਿਉਂਕਿ ਜੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਕੁੰਡੀਆਂ ਲਾਹ ਦਾਂਗੇ ਤੇ ਫਿਰ ਜਿਹੜਾ ਅਚਾਰ ਆ ਉਹ ਖਰਾਬ ਹੋ ਜਾਂਦਾ, ਜਿਹੜਾ ਮਿਰਚ ਦੇ ਵਿੱਚ ਪਾਣੀ ਚਲਿਆ ਜਾਂਦਾ ਤੇ ਅਚਾਰ ਆ ਜਿਹੜਾ ਉਹ ਆਪਣਾ ਖਰਾਬ ਹੋ ਸਕਦਾ ਫਿਰ। ਇਹ ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਜਿਹੜੀਆਂ ਉਹ ਚੀਰ ਇਹਨਾਂ ਦੇ ਵਿੱਚ ਦੇ ਲਾਂਗੇ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ, ਫਿਰ ਦਿਖਾਉਂਦੇ ਹਾਂ। ਹਾਂਜੀ, ਆਪਾਂ ਇਹ ਮਿਰਚਾਂ ਜਿਹੜੀਆਂ ਸਾਰੀਆਂ ਆਪਾਂ ਡੁੰਗ ਲਈਆਂ, ਆਹ ਦੇਖੋ ਅਲੱਗ ਕਰ ਲਈਆਂ ਇਹਨਾਂ ਦੀਆਂ ਕੁੰਡੀਆਂ ਤੇ ਇਹਨਾਂ ਦੇ ਵਿੱਚ ਆਪਾਂ ਚੀਰ ਆ ਜਿਹੜੇ ਉਹ ਦੇ ਲਏ ਆ। ਕਈ ਕਈ ਮਿਰਚਾਂ ਜਿਵੇਂ ਜ਼ਿਆਦਾ ਵੱਡੀਆਂ ਸੀ, ਉਹਨਾਂ ਦੇ ਆਪਾਂ ਦੋ ਦੋ ਪੀਸ ਵੀ ਕਰ ਲਏ ਆ ਵਿੱਚ। ਇਹ ਜਿਹੜੇ ਮਸਾਲੇ ਆ, ਇਹ ਹੁਣ ਆਪਾਂ ਸਾਰੇ ਮਸਾਲੇ ਥੋੜ੍ਹੇ ਥੋੜ੍ਹੇ ਭੁੰਨਾਂਗੇ, ਥੋੜ੍ਹੇ ਜਿਹੇ ਰੋਸਟ ਕਰਾਂਗੇ ਇਹਨਾਂ ਨੂੰ, ਤਾਂ ਕਿ ਜਿਹੜੀ ਇਹਨਾਂ ਦੀ ਸੈੱਲ ਜਿਹੀ ਉਹ ਨਿਕਲ ਜੇ ਵਿੱਚੋਂ। ਤੇ ਇਹ ਭੁੰਨ ਕੇ ਆਪਾਂ ਫੇਰ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਸ ਤਰ੍ਹਾਂ ਅਚਾਰ ਬਣਾਉਂਦੇ ਆ। ਮਸਾਲੇ ਭੁੰਨ ਲਈਏ ਆਪਾਂ। ਹਾਂਜੀ, ਇਹ ਜਿਹੜਾ ਆਪਣੇ ਕੋਲੇ ਸਾਬਤਾ ਧਨੀਆ, ਇਹ ਆਪਾਂ 2 ਚਮਚੇ ਲਏ ਆ। ਆਹ ਜਿਹੜਾ ਨਾਰਮਲ ਚਮਚ ਹੁੰਦਾ ਆਪਣੇ ਕੋਲੇ ਘਰੇ, ਇਹੀ ਆ। ਇਹ 2 ਚਮਚ ਆਪਾਂ ਇਹ ਲਏ ਆ। ਇੱਕ ਚਮਚਾ ਜਿਹੜਾ ਆਪਾਂ ਉਹ ਜੀਰੇ ਦਾ ਲਿਆ ਤੇ 2 ਚਮਚੀ ਇਹ ਆਪਾਂ ਲਏ ਆ ਸੌਂਫ ਦੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਜਿਹੜਾ ਉਹ ਰੋਸਟ ਕਰਾਂਗੇ। ਇਹਨਾਂ ਨੂੰ ਰੋਸਟ ਕਰਕੇ ਥੋੜ੍ਹਾ ਜਿਹਾ ਪੀਸ ਲੈਣਾ ਆਪਾਂ, ਜ਼ਿਆਦਾ ਬਰੀਕ ਵੀ ਇਹਨਾਂ ਦਾ ਪਾਊਡਰ ਨਹੀਂ ਬਣਾਉਣਾ, ਪਰ ਥੋੜ੍ਹਾ ਜਿਹਾ ਪੀਸਣਾ ਪਊਗਾ ਕਿਉਂਕਿ ਜਿਹੜੇ ਮਸਾਲੇ ਆਪਣੇ ਕੋਲੇ ਮੋਟੇ ਆ, ਸਾਬਤੇ ਮਸਾਲੇ ਆ। ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਰੋਸਟ ਕਰਾਂਗੇ। ਇੱਕ ਹੁਣ ਜਿਹੜਾ ਮੌਸਮ ਆ ਸੈੱਲ ਜਿਹੀ ਵਾਲਾ, ਇਸੇ ਲਈ ਇਹਨਾਂ ਦੇ ਵਿੱਚੋਂ ਜਿਹੜੀ ਸੈੱਲ ਜਿਹੀ ਉਹ ਨਿਕਲ ਜੂਗੀ। ਥੋੜ੍ਹਾ ਜਿਹਾ ਇਹਨਾਂ ਨੂੰ ਰੋਸਟ ਕਰਾਂਗੇ ਆਪਾਂ।
ਇਹਨਾਂ ਦੇ ਨਾਲ ਇਹ ਜਿਹੜੇ ਮਸਾਲੇ ਆਪਾਂ ਇਹ ਤਿੰਨ ਚੀਜ਼ਾਂ ਪਾਈਆਂ, ਇਹ ਸਿਰਫ ਅਚਾਰ ਦਾ ਜਿਹੜਾ ਟੇਸਟ ਵਧੀਆ ਆਉਂਦਾ ਇਹਦੇ ਨਾਲ। ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹ ਜ਼ਰੂਰੀ ਆਪਾਂ ਇਹ ਪਾਉਣਾ ਹੀ ਪਾਉਣਾ, ਪਰ ਜਿਹੜੀ ਰਾਈ ਆ ਇਹ ਆਪਾਂ ਵਿੱਚ ਜ਼ਰੂਰ ਪਾਉਣੀ ਹੁੰਦੀ ਆ ਅਚਾਰ ਦੇ। ਆਹ ਬਾਕੀ ਜਿਹੜੀਆਂ ਤਿੰਨ ਚੀਜ਼ਾਂ ਇਹ ਤਾਂ ਆਪਾਂ ਸਿਰਫ ਸਵਾਦ ਵਧਾਉਣ ਵਾਸਤੇ। ਇਹ ਹੁਣ ਆਪਾਂ ਰਾਈ ਵੀ ਪਾ ਦਾਂਗੇ, ਰਾਈ ਵੀ ਪਾਤੀ ਹੈ ਤੇ ਇੱਧਰੋਂ ਆਪਾਂ ਗੈਸ ਆ ਜਿਹੜਾ ਉਹ ਬੰਦ ਕਰਤਾ, ਕਿਉਂਕਿ ਆਪਣਾ ਜਿਹੜਾ ਭਾਂਡਾ ਇਹ ਗਰਮ ਆ ਹਜੇ। ਬਸ ਹੁਣ ਇਹਨੂੰ ਆਪਾਂ ਪੀਸ ਲਵਾਂਗੇ, ਪੀਸ ਕੇ ਤੇ ਫਿਰ ਆਪਾਂ ਇਹਨੂੰ ਅਚਾਰ ਦੇ ਵਿੱਚ ਮਿਕਸ ਕਰਾਂਗੇ। ਹਾਂਜੀ, ਦੇਖੋ ਆਪਾਂ ਜਿਹੜੇ ਇਹ ਮਸਾਲੇ ਆ ਇਹ ਆਪਾਂ ਭੁੰਨ ਲਏ ਆ, ਭੁੰਨ ਕੇ ਤੇ ਪੀਸ ਲਏ ਆ। ਜ਼ਿਆਦਾ ਆਪਾਂ ਜਿਹੜਾ ਬਰੀਕ ਇਹ ਨਹੀਂ ਕੀਤਾ ਮਸਾਲਾ। ਤੇ ਇਹ ਆਪਣੇ ਕੋਲੇ ਹਲਦੀ ਆ, ਹਲਦੀ ਜਿਹੜੀ ਆਪਾਂ 2 ਚਮਚ ਲਏ ਆ, ਇਹੀ ਆਪਾਂ ਚਮਚ ਨਾਲ ਸਾਰਾ ਕੁਝ ਮਿਣਿਆ, ਜਿਹੜਾ ਆਮ ਆਪਾਂ ਡੇਲੀ ਘਰੇ ਚਮਚਾ ਵਰਤਦੇ ਆ ਕੁਛ ਵੀ ਚੀਜ਼ ਖਾਣ ਵਾਸਤੇ, ਉਹੀ ਚਮਚਾ ਆਪਣੇ ਕੋਲੇ, ਵੱਡਾ ਨਹੀਂਗਾ ਇਹ। ਤੇ ਬਾਕੀ ਇਹ ਨਮਕ ਆਪਣੇ ਕੋਲੇ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਇਹ ਸਾਰੇ ਮਸਾਲੇ ਜਿਹੜੇ ਉਹ ਮਿਕਸ ਕਰਾਂਗੇ ਮਿਰਚਾਂ ਦੇ ਵਿੱਚ। ਹੱਥ ਆ ਜਿਹੜੇ ਆਪਣੇ ਚੰਗੀ ਤਰ੍ਹਾਂ ਸਾਫ਼ ਹੋਣੇ ਚਾਹੀਦੇ, ਸੁੱਕੇ ਹੋਣੇ ਚਾਹੀਦੇ, ਫਿਰ ਜਿਹੜਾ ਅਚਾਰ ਆ ਉਹ ਕਦੇ ਵੀ ਖਰਾਬ ਨਹੀਂ ਹੁੰਦਾ ਗਾ, ਜਿਹੜੇ ਆਪਣੇ ਹੱਥ ਸੁੱਕੇ ਹੋਣਗੇ ਤਾਂ। ਜਦੋਂ ਆਪਾਂ ਅਚਾਰ ਭਾਂਡੇ ਦੇ ਵਿੱਚੋਂ ਕੱਢਣਾ ਉਦੋਂ ਵੀ ਜਿਹੜੇ ਹੱਥ ਆਪਣੇ ਸਾਫ਼ ਹੋਣੇ ਚਾਹੀਦੇ ਆ। ਜੇ ਆਪਾਂ ਗਿੱਲੇ ਹੱਥ ਅਚਾਰ ਨੂੰ ਲਾਵਾਂਗੇ ਫੇਰ ਜਿਹੜਾ ਅਚਾਰ ਆ ਉਹ ਖਰਾਬ ਹੁੰਦਾ, ਵੈਸੇ ਅਚਾਰ ਨਹੀਂ ਖਰਾਬ ਹੁੰਦਾ ਗਾ। ਇਹ ਜਿਹੜਾ ਆਪਾਂ ਮਸਾਲਾ ਇਹ ਸਾਰਾ ਇਹਦੇ ਵਿੱਚ ਪਾਵਾਂਗੇ। ਇਹ ਆਪਣੇ ਕੋਲੇ ਹਲਦੀ ਆ, ਹਲਦੀ ਨਾਲ ਜਿਹੜਾ ਅਚਾਰ ਦਾ ਉਹ ਰੰਗ ਆ ਜਿਹੜਾ ਉਹ ਵਧੀਆ ਆਉਂਦਾ। ਇਹ ਆਪਣੇ ਕੋਲੇ ਨੂਣ ਆ। ਇਹ 4 ਚਮਚ ਮੈਂ ਨੂਣ ਦੇ ਪਾਤੇ ਆ, ਕਿਉਂਕਿ ਜਿਹੜੀ ਇਹ ਆਪਣੀ ਮਿਰਚ ਆ ਇਹ ਜ਼ਿਆਦਾ ਕੌੜੀ ਨਹੀਂ ਗੀ। ਜੇ ਆਪਣੀ ਮਿਰਚ ਜ਼ਿਆਦਾ ਕੌੜੀ ਆ ਫਿਰ ਉਹਦੇ ਵਿੱਚ ਆਪਾਂ ਜਿਹੜਾ ਨੂਣ ਆ ਉਹ ਵੱਧ ਵੀ ਪਾ ਸਕਦੇ ਆ। ਇਹ ਮਿਰਚ ਦਾ ਹਿਸਾਬ ਦੇਖਣਾ ਪੈਂਦਾ ਵੀ ਮਿਰਚ ਆਪਣੀ ਜਿਹੜੀ ਆਪਾਂ ਅਚਾਰ ਬਣਾ ਰਹੇ ਆ, ਮਿਰਚ ਆਪਣੀ ਕੌੜੀ ਇਹ ਜ਼ਿਆਦਾ ਆ ਕਿ ਘੱਟ ਕੌੜੀ ਆ। ਇਸੇ ਲਈ ਜੇ ਮਿਰਚ ਜ਼ਿਆਦਾ ਕੌੜੀ ਉਹਦੇ ਵਿੱਚ ਜਿਹੜਾ ਨਮਕ ਆ ਉਹ ਵੱਧ ਪਊਗਾ। ਆਪਣੀ ਜਿਹੜੀ ਮਿਰਚ ਹੈ ਬਿਲਕੁਲ ਵੀ ਕੌੜੀ ਨਹੀਂ ਗੀ, ਇਸੇ ਲਈ ਆਪਾਂ ਇਹਦੇ ਵਿੱਚ ਨੂਣ ਆ ਜਿਹੜਾ ਘੱਟ ਰੱਖਿਆ, ਕਿਉਂਕਿ ਫਿਰ ਜਿਹੜਾ ਅਚਾਰ ਆ ਉਹ ਖਾਰਾ ਜਿਹਾ ਹੋ ਜਾਂਦਾ ਜ਼ਿਆਦਾ ਨੂਣ ਦੇ ਨਾਲ। ਹੁਣ ਇਹਨਾਂ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਜਿਹੜਾ ਉਹ ਮਿਕਸ ਕਰ ਲਾਂਗੇ ਥੋੜ੍ਹਾ ਜਿਹਾ ਮਸਾਲੇ ਸਾਰੇ। ਫਿਰ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਉਂਦੇ ਆ। ਇਹ ਸਰ੍ਹੋਂ ਦਾ ਤੇਲ ਆ ਜਿਹੜਾ ਆਪਾਂ ਅੰਦਾਜ਼ੇ ਨਾਲ ਹੀ ਪਾਉਣਾ, ਥੋੜ੍ਹਾ ਜਿਹਾ ਹੀ ਪਾਉਣਾ ਵੀ ਜਿਹੜਾ ਆਪਣਾ ਇਹ ਮਸਾਲਾ ਉਹ ਮਿਰਚਾਂ ਦੇ ਨਾਲ ਲੱਗ ਜੇ। ਜ਼ਿਆਦਾ ਸਰ੍ਹੋਂ ਦਾ ਤੇਲ ਆਪਾਂ ਇਹਦੇ ਵਿੱਚ ਨਹੀਂ ਪਾਉਣਾ ਗਾ।
ਆਹ ਦੇਖੋ, ਜਿਹੜਾ ਮਸਾਲਾ ਇਸ ਤਰ੍ਹਾਂ ਸਾਰੀਆਂ ਮਿਰਚਾਂ ਦੇ ਨਾਲ ਲੱਗ ਰਿਹਾ, ਇਹ ਨਹੀਂ ਵੀ ਮਸਾਲਾ ਜਿਹੜਾ ਸੁੱਕਾ ਪਿਆ। ਆਹ ਥੋੜ੍ਹਾ ਜਿਹਾ ਤੁਹਾਨੂੰ ਨੇੜਿਓਂ ਕਰਕੇ ਦਿਖਾਉਂਦੇ ਆ ਆਪਾਂ। ਆਹ ਦੇਖੋ, ਇਹ ਨਹੀਂ ਗਾ ਵੀ ਇਹਦੇ ਵਿੱਚ ਜਿਹੜਾ ਤੇਲ ਆ ਉਹ ਥੱਲੇ ਅਲੱਗ ਤੁਰਿਆ ਫਿਰਦਾ, ਤੇਲ ਇਹਦੇ ਵਿੱਚ ਵੀ ਹੈ ਨਹੀਂ ਗਾ ਭਾਂਡੇ ਦੇ, ਤੇ ਜਿਹੜਾ ਆਪਣਾ ਮਸਾਲਾ ਉਹ ਚੰਗੀ ਤਰ੍ਹਾਂ ਜਿਹੜਾ ਮਿਰਚਾਂ ਦੇ ਨਾਲ ਲੱਗ ਗਿਆ। ਬਸ ਇੰਨਾ ਕੁ ਆਪਾਂ ਇਹਦੇ ਵਿੱਚ ਜਿਹੜਾ ਤੇਲ ਆ ਉਹ ਪਾਉਣਾ। ਚੰਗੀ ਤਰ੍ਹਾਂ ਜਿਹੜਾ ਆਹ ਇਹ ਆਪਾਂ ਮਸਾਲਾ ਸਾਰਾ ਉਹ ਮਿਕਸ ਕਰਾਂਗੇ ਮਿਰਚਾਂ ਦੇ ਵਿੱਚ। ਜੇ ਆਪਣਾ ਭਾਂਡਾ ਸਾਫ਼ ਆ, ਆਪਣੇ ਹੱਥ ਸਾਫ਼ ਆ, ਫਿਰ ਜਿਹੜਾ ਅਚਾਰ ਆ ਉਹ ਕਦੇ ਵੀ ਖਰਾਬ ਨਹੀਂ ਹੁੰਦਾ ਗਾ। 2-2 ਸਾਲ, 3-3 ਸਾਲ ਵੀ ਜਿਹੜਾ ਮਿਰਚ ਦਾ ਅਚਾਰ ਆ ਉਹ ਪਿਆ ਰਹਿੰਦਾ, ਪਰ ਕਦੇ ਖਰਾਬ ਨਹੀਂ ਹੋਇਆ ਗਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਇਹਨੂੰ ਮਸਾਲੇ ਨੂੰ, ਜਿਹੜਾ ਸਾਰੀਆਂ ਮਿਰਚਾਂ ਦੇ ਨਾਲ ਇਹ ਲੱਗ ਜਾਵੇ ਮਸਾਲਾ ਆਪਣਾ। ਹੁਣ ਇਹਦੇ ਵਿੱਚ ਜਿਹੜਾ ਆਪਾਂ ਉਹ ਸਿਰਕਾ ਪਾਵਾਂਗੇ, ਚਿੱਟਾ ਸਿਰਕਾ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਇਆ ਸੀ, ਇਹ ਆਪਾਂ ਇਹਦੇ ਵਿੱਚ ਪਾਵਾਂਗੇ ਅਚਾਰ ਦੇ ਵਿੱਚ। ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਚੰਗੀ ਤਰ੍ਹਾਂ ਵਿੱਚ ਰਲਾ ਦੇਣਾ। ਹੁਣ ਆਪਾਂ ਜਿਹੜਾ ਅਚਾਰ ਆ ਇਹਦੇ ਵਿੱਚ ਪਾਵਾਂਗੇ ਆਪਣੀ ਪੀਪੀ ਦੇ ਵਿੱਚ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋਤਾ ਹੋਇਆ, ਸੁਕਾਇਆ ਹੋਇਆ, ਧੁੱਪ ਲਵਾਈ ਹੋਈ ਹੈ ਇਸ ਨੂੰ, ਇਹ ਬਿਲਕੁਲ ਵੀ ਗਿੱਲਾ ਨਹੀਂ ਆਪਣਾ ਭਾਂਡਾ। ਇਹਦੇ ਵਿੱਚ ਜਿਹੜਾ ਆਪਾਂ ਇਹ ਸਾਰਾ ਅਚਾਰ ਆ ਉਹ ਪਾ ਦਾਂਗੇ।
ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਤੁਹਾਨੂੰ ਜਿਹੜੀ ਹਰ ਇੱਕ ਸਾਡੀ ਵੀਡੀਓ ਆਉਣ ਵਾਲੀ ਨਵੀਂ ਵੀਡੀਓ ਹਰ ਇੱਕ ਆਉਂਦੀ ਉਹ ਤੁਹਾਨੂੰ ਉਹਦਾ ਪਤਾ ਲੱਗ ਸਕੇ। ਇਹ ਸਿਰਕਾ ਜਿਹੜਾ ਆਪਾਂ ਇਹ ਵੀ ਆਪਾਂ ਮਿਰਚਾਂ ਦੇ ਹਿਸਾਬ ਨਾਲ ਜਿਹੜਾ ਵੱਧ ਘੱਟ ਪਾ ਸਕਦੇ ਹਾਂ। ਜੇ ਆਪਣੀ ਮਿਰਚ ਆ ਜਿਹੜੀ ਕੌੜੀ ਜ਼ਿਆਦੇ ਆ, ਉਹਦੇ ਵਿੱਚ ਜਿਹੜਾ ਸਿਰਕਾ ਉਹ ਆਪਾਂ ਥੋੜ੍ਹਾ ਜਿਹਾ ਵੱਧ ਪਾ ਸਕਦੇ ਹਾਂ, ਕਿਉਂਕਿ ਇਹਦੇ ਨਾਲ ਜਿਹੜਾ ਅਚਾਰ ਆ ਉਹ ਖੱਟਾ ਹੋ ਜਾਂਦਾ, ਕੜੱਤਣ ਆ ਜਿਹੜੀ ਮਿਰਚਾਂ ਦੀ ਉਹ ਘੱਟ ਜਾਂਦੀ ਆ। ਪਰ ਆਪਣੀ ਮਿਰਚ ਆ ਜਿਹੜੀ ਇਹ ਜ਼ਿਆਦਾ ਕੌੜੀ ਨਹੀਂ ਗੀ, ਇਸੇ ਲਈ ਆਪਾਂ ਇਹਦੇ ਵਿੱਚ ਸਿਰਕਾ ਵੀ ਥੋੜ੍ਹਾ ਹੀ ਪਾਇਆ। ਇਸ ਅਚਾਰ ਨੂੰ ਕੋਈ ਧੁੱਪ ਲਵਾਉਣ ਦੀ ਜ਼ਰੂਰਤ ਨਹੀਂ, ਕਾਸੇ ਦੀ ਜ਼ਰੂਰਤ ਨਹੀਂ ਗੀ, ਬਸ ਇਹਨੂੰ ਹਿਲਾਉਣਾ ਹੀ ਹੁੰਦਾ। ਜਿਵੇਂ ਇੱਕ ਦੋ ਦਿਨ ਆਪਾਂ ਇਹਨੂੰ ਹਿਲਾ ਸਕਦੇ ਹਾਂ ਵੀ ਇਸ ਤਰ੍ਹਾਂ ਜਿਹੜੇ ਸਾਰੇ ਮਸਾਲੇ ਉਹ ਮਿਰਚਾਂ ਦੇ ਨਾਲ ਜਿਹੜੇ ਉਹ ਲੱਗੇ ਰਹਿਣ। ਧੁੱਪ ਲਵਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਗੀ ਅਚਾਰ ਨੂੰ, ਤੇ ਅਚਾਰ ਜਿਹੜਾ ਉਹ ਕਦੇ ਵੀ ਖਰਾਬ ਨਹੀਂ ਹੁੰਦਾ। ਜੇ ਆਪਣੇ ਹੱਥ ਸਾਫ਼ ਆ, ਆਪਣਾ ਜਿਹੜਾ ਭਾਂਡਾ ਉਹ ਸਾਫ਼ ਆ, ਤਾਂ ਅਚਾਰ ਆ ਜਿਹੜਾ ਉਹ ਕਦੇ ਵੀ ਖਰਾਬ ਨਹੀਂ ਹੁੰਦਾ ਗਾ। ਜੇ ਆਪਾਂ ਤਲ ਕੇ ਮਿਰਚਾਂ ਦਾ ਅਚਾਰ ਪਾਉਂਦੇ ਹਾਂ, ਜਿਵੇਂ ਫਰਾਈ ਕਰਕੇ ਵੀ ਮਿਰਚਾਂ ਦਾ ਅਚਾਰ ਪੈ ਜਾਂਦਾ, ਉਹ ਜਿਹੜਾ ਅਚਾਰ ਆ ਉਹ ਥੋੜ੍ਹਾ ਟਾਈਮ ਰਹਿੰਦਾ, ਉਹ ਜ਼ਿਆਦਾ ਟਾਈਮ ਜਿਹੜਾ ਆਪਣਾ ਅਚਾਰ ਨਹੀਂ ਬਚਦਾ, ਉਹ ਖਰਾਬ ਹੋ ਜਾਂਦਾ ਜਿਹੜਾ ਆਪਾਂ ਤਲ ਕੇ ਪਾਉਂਦੇ ਹਾਂ। ਜਿਹੜਾ ਇਸ ਤਰ੍ਹਾਂ ਆਪਾਂ ਸੁੱਕਾ ਇਹ ਅਚਾਰ ਪਾਉਂਦੇ ਹਾਂ ਸਰ੍ਹੋਂ ਦਾ ਤੇਲ ਵਿੱਚ ਪਾ ਕੇ ਤੇ ਸਿਰਕਾ ਪਾ ਕੇ, ਇਹ ਜਿਹੜਾ ਅਚਾਰ ਆ ਇਹ ਭਾਵੇਂ 2 ਸਾਲ ਰੱਖ ਲਓ, ਭਾਵੇਂ 3 ਸਾਲ ਰੱਖ ਲਓ, ਇਹ ਅਚਾਰ ਆ ਜਿਹੜਾ ਇਹ ਕਦੇ ਵੀ ਖਰਾਬ ਨਹੀਂ ਹੁੰਦਾ ਗਾ। ਇਸ ਤਰ੍ਹਾਂ ਹੀ ਆਪਾਂ ਜਿਹੜਾ ਬਸ ਅਚਾਰ ਉਹ ਬਣਾ ਸਕਦੇ ਹਾਂ। ਬਸ ਇਹਨੂੰ ਆਪਾਂ ਹਿਲਾਉਣਾ ਹੀ ਆ, ਜਿਵੇਂ ਇੱਕ ਦੋ ਦਿਨ, 2-4 ਦਿਨ ਉਹਨੂੰ ਹਿਲਾਉਂਦੇ ਰਹੋ ਅਚਾਰ ਨੂੰ, ਉਸ ਤੋਂ ਬਾਅਦ ਜਿਹੜਾ ਖਾਣ ਵਾਸਤੇ ਬਸ ਤਿਆਰ ਹੋ ਜਾਂਦਾ ਅਚਾਰ। ਕੋਈ ਇਹਨੂੰ ਧੁੱਪ ਵਿੱਚ ਰੱਖਣ ਦੀ ਜ਼ਰੂਰਤ ਨਹੀਂ ਗੀ। ਤੇ ਇਸ ਤਰ੍ਹਾਂ ਦੇ ਸਾਡੇ ਜਿਹੜੇ ਨਵੇਂ ਨਵੇਂ ਵਲੌਗ ਦੇਖਣ ਲਈ, ਨਵੀਆਂ ਨਵੀਆਂ ਰੈਸਪੀਆਂ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।